ਦੱਸਦੇ ਕਿ ਸ਼ਹਿਰ ਦੇ ਅੰਦਰ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਕਲਯੁਗੀ ਭਰਾ ਨੇ ਜਾਇਦਾਦ ਦੇ ਲਾਲਚ ਵਿੱਚ ਆਪਣੀ ਹੀ ਭੈਣ ਤੇ ਪਹਿਨੋਈ ਦਾ ਕਤਲ ਕਰ ਦਿੱਤਾ। ਬੇਰਹਿਮੀ ਨਾਲ ਕਤਲ ਕੀਤਾ ਜਾਂਦਾ ਹੈ। ਮਾਮਲਾ ਇਹ ਹੈ ਕਿ ਮ੍ਰਿਤਕ ਹਰਪ੍ਰੀਤ ਕੌਰ, ਜਿਸ ਨੇ ਕਰੀਬ 6 ਸਾਲ ਪਹਿਲਾਂ ਆਪਣੇ ਪਿੰਡ ਆਲਮਵਾਲਾ, ਤਹਿਸੀਲ ਬਾਘਾ ਪੁਰਾਣਾ ਦੀ ਰੇਸ਼ਮ ਸਿੰਘ ਦੇ ਨਾਲ ਲਵ ਮੈਰਿਜ ਕਰਵਾਈ ਸੀ, ਜੋ ਕਿ ਕਰੀਬ ਇੱਕ ਹਫ਼ਤੇ ਪਹਿਲੇ ਆਪਣੇ ਪਿਤਾ ਦੀ ਬਿਮਾਰੀ ਦੇ ਚਲਦੇ ਉਹਨਾਂ ਦੀ ਦੇਖਭਾਲ ਦੇ ਲਈ ਆਪਣੇ ਪਤੀ ਅਤੇ ਬੱਚਿਆਂ ਸਮੇਤ ਮਾਇਕੇ ਆਈ ਹੋਈ ਸੀ, ਜਿਸ ਦੇ ਚੱਲਦੇ ਉਸਦੇ ਭਰਾ ਅਰਸ਼ਪ੍ਰੀਤ ਨੂੰ ਸ਼ੱਕ ਸੀ ਕਿ ਉਸਦੇ ਪਿਤਾ ਕਿਤੇ ਜਾਇਦਾਦ ਉਸਦੀ ਭੈਣ ਦੇ ਨਾਮ ਨਾ ਕਰ ਦੇਣ। ਇਸ ਦੇ ਸ਼ੱਕ ਦੇ ਚੱਲਦੇ ਹੀ ਦੇਰ ਰਾਤ ਅਰਸ਼ਦੀਪ ਸਿੰਘ ਨੇ ਆਪਣੀ ਭੈਣ ਅਤੇ ਭੈਣੋਈ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਦੋਨਾਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਡੇ ਇੱਕ ਸਾਦਿਕ ਥਾਣੇ ਵਿੱਚ ਪਿੰਡ ਕਾਨੇ ਵਾਲੀ ਖੁਰਦ ਸਵੇਰੇ ਸਾਡੇ ਇੰਸਪੈਕਟਰ ਨਦੀਪ ਭੱਟੀ ਜੀ ਨੂੰ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਇੱਕ ਡਬਲ ਮਰਡਰ ਹੋ ਗਿਆ। ਜਦੋਂ ਮੌਕੇ ਤੇ ਪਹੁੰਚੇ ਤੇ ਅਸੀਂ ਪਹੁੰਚੇ ਹਾਂ ਉੱਥੇ, ਰੇਸ਼ਮ ਸਿੰਘ ਤੇ ਹਰਪ੍ਰੀਤ ਕੌਰ, ਇਹ ਦੋਨੋਂ ਮੀਆਂ ਬੀਬੀ ਸੀ ਤੇ ਇਹਨਾਂ ਨੂੰ ਜਿਹੜਾ ਮਾਰਨ ਵਾਲਾ ਸੀ ਅਰਸ਼ਪ੍ਰੀਤ ਸਿੰਘ ਸੀ। ਅਰਸ਼ਪ੍ਰੀਤ ਸਿੰਘ ਦੇ ਇਹ ਜੀਜਾ ਸਾਲੀ ਸੀ, ਸਿਸਟਰ ਸੀ, ਸਿਸਟਰ ਤੇ ਇਹਦਾ ਜੀਜਾ ਸੀ, ਕਿਉਂਕਿ ਇਹ ਜਿਹੜਾ ਇਹਨਾਂ ਦਾ ਬਜ਼ੁਰਗ ਸੀਗਾ ਗਮਦੂਰ ਸਿੰਘ, ਉਹ ਕਾਫੀ ਟਾਈਮ ਤੋਂ ਔਨ ਬੈੱਡ ਸੀਗਾ, ਬਿਮਾਰ ਸੀਗਾ। ਇਹ ਉਹਦੀ ਜਿਹੜੀ ਸਿਸਟਰ ਸੀ ਇੱਥੇ ਰਹਿ ਰਹੀ ਸੀ ਤੇ ਜਿਹੜਾ ਅਰਸ਼ਪ੍ਰੀਤ ਸੀ ਜਿਹਨੇ ਇਹ ਮਰਡਰ ਕੀਤਾ ਹੈ, ਉਹਨੂੰ ਇਹ ਸੀ ਵੀ ਜਿਹੜਾ ਗਮਦੂਰ ਸਿੰਘ ਇਹ ਹੋ ਸਕਦਾ ਵੀ ਮੇਰੀ ਜਿਹੜੀ ਪ੍ਰਾਪਰਟੀ ਹੈ ਉਹ ਜਿਹੜੀ ਆਦੇ ਮੇਰੀ ਸਿਸਟਰ ਦੇ ਨਾਂ ਨਾ ਲਾ ਦੇ। ਉਹ ਇੱਥੋਂ ਹੀ ਸਾਹਮਣੇ ਨਿਕਲ ਗਿਆ ਵੀ ਇਹ ਪ੍ਰਾਪਰਟੀ ਦਾ ਡਿਸਪਿਊਟ ਸੀ, ਇਹਨੂੰ ਲੈ ਕੇ ਇਹਨੇ ਜਿਹੜਾ ਅਰਸ਼ਪ੍ਰੀਤ ਨੇ ਇਹ ਦੋਨਾਂ ਜਣਿਆਂ ਨੂੰ, ਆਦੀ ਭੈਣ ਅਤੇ ਆਦੇ ਜੀਜੇ ਨੂੰ ਮੌਤ ਦੇ ਘਾਟ ਉਤਾਰਤਾ।
ਸਰ, ਕੀ ਲੱਗਦਾ ਵੀ ਇਹ ਓਨਰ ਕਿਲਿੰਗ ਦਾ ਮਾਮਲਾ ਜਾਂ ਕੋਈ ਹੋਰ ਵੀ ਹੋ ਸਕਦਾ?
ਨਹੀਂ, ਇਹ ਪ੍ਰਾਪਰਟੀ ਡਿਸਪਿਊਟ ਦਾ ਹੀ ਹੈ
ਇਕੱਲੇ ਪ੍ਰਾਪਰਟੀ ਦਾ ਹੀ ਹੈ?
ਸਰ, ਪਤਾ ਲੱਗਾ ਵੀ ਇਹਨਾਂ ਦੀ ਲਵ ਮੈਰਿਜ ਵੀ ਹੋਈ ਸੀ?
ਵੀ। ਹਾਂ, ਇਹਨਾਂ ਨੇ ਜਿਹੜੀ ਇਹਨਾਂ ਦੋਨਾਂ ਦੀ ਲਵ ਮੈਰਿਜ ਸੀਗੀ।
ਤੇ ਮੁੰਡੇ ਦੀ ਉਮਰ ਜ਼ਿਆਦਾ ਸੀ?
ਹਾਂ, ਲੜਕੇ ਦੀ ਉਮਰ ਜ਼ਿਆਦਾ ਸੀਗੀ ਤੇ ਜਿਹੜੀ ਲੜਕੀ ਸੀ ਉਹ ਕੋਈ 40 ਕੁ ਸਾਲ ਦੀ, ਉਹ ਲੜਕਾ 50 ਸਾਲ ਦਾ। ਤੇ
ਕਿੰਨਾ ਕੁ ਚਿਰ ਹੋ ਗਿਆ ਸਰ ਮੈਰਿਜ ਹੋਏ ਨੂੰ?
ਇਹ ਇਹਨਾਂ ਦਾ ਇੱਕ ਬੱਚਾ ਹੈ ਕੋਈ 6 ਸਾਲ ਦਾ। ਤੇ ਮੇਨ ਇਹਦੇ ਡਿਸਪਿਊਟ ਸੀ ਪ੍ਰਾਪਰਟੀ ਦਾ ਸੀ ਵੀ ਇਹਨੂੰ ਇਹ ਸੀ ਜਿਹੜਾ ਦੋਸ਼ੀ ਹੈ ਅਰਸ਼ਪ੍ਰੀਤ ਵੀ ਜਿਹੜੀ ਮੇਰੀ ਪ੍ਰਾਪਰਟੀ ਕੋਈ ਮੇਰੀ ਸਿਸਟਰ ਨਾਲ ਲੈ ਜੇ, ਤੇ ਉਹਨੂੰ ਵੇਖ ਕੇ ਹੀ ਇਹ
ਤੇ ਹੁਣ ਜਿਹਨੇ ਮਰਡਰ ਕੀਤਾ ਉਹ ਗ੍ਰਿਫਤਾਰ ਹੈ ਜਾਂ?
ਅਰਸ਼ਪ੍ਰੀਤ ਨੂੰ ਬਹੁਤ ਜਲਦੀ ਇਹ ਗ੍ਰਿਫਤਾਰ ਕਰ ਲਿਆ ਕੋਈ ਟਾਈਮ ਦੇ ਵਿੱਚ, ਇਹਨੂੰ ਜਲਦੀ ਮੌਕੇ ਤੇ ਇੱਕ ਵਾਰੀ ਮਰਡਰ ਕਰਨ ਤੋਂ ਬਾਅਦ ਫਰਾਰ।